ਇੱਕ ਮਿੰਟ, ਜ਼ੂਮ ਘੱਟ ਜ਼ੂਮ ਘੱਟ ਕਰਨੀ ਸੀਗੀ, ਮੈਂ ਵੱਧ ਕਰ ਬੈਠਾ। ਉਹ ਜਿਹੜਾ ਸਫੈਦਾ ਵਾ ਜਿਹਦੇ 'ਤੇ ਮੈਂ ਜ਼ੂਮ ਕਰੀ ਜਾਂਦਾ, ਅਤੇ ਹਜੇ ਮੈਂ ਫੁੱਲ ਨਹੀਂ ਕੀਤੀ। ਇੱਕ ਮਿੰਟ, ਇਹ ਹੁਣ ਹੋਈ ਆ ਚਾਰ ਗੁਣਾ, ਅਤੇ ਜ਼ੂਮ ਸਾਫ਼ ਨਹੀਂ ਦਿਸਣੀ ਗੀ ਕਿਉਂਕਿ ਕਲੈਰਟੀ ਨਾ ਘੱਟ ਜਾਂਦੀ ਆ ਜ਼ੂਮ ਦੇ ਨਾਲ ਫੋਨ ਦੀ। ਜਿਹੜਾ ਸਫੈਦਾ ਤੁਸੀਂ ਦੇਖ ਦੇਖ ਰਹੇ ਨਾ, ਆਹ ਜਿਹੜਾ ਇੱਥੇ ਚਿੜੀਆਂ ਰਹਿੰਦੀਆਂ, ਤੋਤੇ ਰਹਿੰਦੇ ਆ, ਅਤੇ ਬਗਲਾ ਤਾਂ ਨਹੀਂ ਇੱਥੇ ਕੋਈ ਰਹਿੰਦਾ ਹੈਗਾ, ਤੋਤੇ ਬਾਹਲੇ ਰਹਿੰਦੇ ਆ। ਤੋਤੇ ਇੱਥੇ ਹੀ ਆ ਜਾਂਦੇ ਹੁੰਦੇ ਆਪਣੀ ਛੱਤ 'ਤੇ, ਆਹ ਵਾਲੀ ਛੱਤ 'ਤੇ, ਮਮਤੀ ਦੀ ਛੱਤ 'ਤੇ ਆ ਜਾਂਦੇ ਕਈ ਵਾਰੀ। ਅਤੇ ਉਹ ਜਿਹੜੀ ਉਹ ਟੈਂਕੀ ਆਪਣੇ ਗੁਆਂਢੀਆਂ ਦੀ ਹੁੰਦੇ, ਉਹਦੇ 'ਤੇ ਘੁੱਗੀਆਂ ਦਾ ਜੋੜਾ ਰਹਿੰਦਾ ਤੋਂ ਇੱਕ ਤਾਂ ਉਹ ਪਰਲੇ ਪਾਸੇ ਬੈਠੀ ਆ, ਉੱਧਰਲੇ ਪਾਸੇ, ਅਤੇ ਉਹ ਕਈ ਵਾਰੀ ਮਤਲਬ ਚੋਗਾ ਚੋਗਾ ਚੁਗਣ ਆ ਜਾਂਦੀਆਂ। ਜਿਹੜੀ ਆਪਣੀ ਆਹ ਸੈਲਫ ਆ, ਘਰ ਦੀ ਸੈਲਫ ਪਾਈ ਹੋਈ ਆ, ਤਾਂ ਵਾਲੇ ਡਿਜ਼ਾਇਨ ਵਾਲੀ ਸੈਲਫ ਆ ਨਾ, ਇਹਦੇ ਉੱਤੇ ਉਹ ਕਰ ਦਈਦਾ ਵਾ, ਚੋਗਾ ਚੁਗਾ ਪਾ ਦਈਦਾ ਇਹਨਾਂ ਨੂੰ। ਦਾਣੇ ਹੁੰਦੇ ਆ ਅਤੇ ਰੋਟੀ ਚੂਰੀ ਹੁੰਦੀ ਆ, ਕੋਈ ਫੀਡ ਵਗੈਰਾ ਵੀ ਹੁੰਦੀ ਆ ਕਿ ਇਹਨਾਂ ਵਾਸਤੇ ਹੁੰਦੀ ਆ, ਜਾਨਵਰ ਵਾਸਤੇ। ਅਤੇ ਬਾਕੀ ਧੰਨਵਾਦ ਜੁੜਨ ਲਈ। ਸਵੇਰੇ ਸਵੇਰੇ ਬੜਾ ਮੂਡ ਫਰੈਸ਼ ਹੋਇਆ ਮੇਰਾ ਆਹ ਚੀਜ਼ਾਂ ਨੂੰ, ਹਰਿਆਲੀ ਨੂੰ ਵੇਖ ਕੇ। ਦਿਲ ਖੁਸ਼ ਹੋ ਜਾਂਦਾ ਜਦੋਂ ਦਰੱਖਤ ਵੇਖ ਲਈਏ ਅਤੇ ਪੰਛੀ ਉੱਡਦੇ ਹੋਣ ਅਤੇ ਬੱਸਾਂ ਦਾ, ਕਾਰਾਂ ਦਾ, ਮੋਟਰਸਾਈਕਲਾਂ ਦਾ ਸਾਊਂਡ ਕੰਨਾਂ 'ਚ ਪੈਂਦਾ ਹੋਵੇ ਸਵੇਰੇ ਸਵੇਰੇ। ਧੰਨਵਾਦ, ਬਾਕੀ thank you.